ਆਜ਼ਾਦੀ ਘੁਲਾਟੀਏ ਪਰਿਵਾਰਾਂ ਦੇ ਵਿੱਚੋਂ ਇੱਕ ਹੋਰ ਬਜ਼ੁਰਗ ਬਾਪੂ ਜੀ ਸਾਡੇ ਨਾਲ ਨੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਕਿਹੜਾ ਪਿੰਡ ਆ ਤੁਹਾਡਾ?
ਭਮੀਪੁਰਾ ਜੀ।
ਸ਼ੁਭ ਨਾਮ ਤੁਹਾਡਾ?
ਕਰਨੈਲ ਸਿੰਘ।
ਅ, ਤੁਹਾਡੇ ਪਰਿਵਾਰ ਚੋਂ ਕੌਣ ਹੋਏ ਨੇ ਆਜ਼ਾਦੀ?
ਮੇਰਾ ਡੈਡੀ ਡੈਡੀ ਹੋਇਆ ਸੀ।
ਜੀ।
ਹਾਂਜੀ।
ਉਹਨਾਂ ਕੋਲੋਂ ਤੁਸੀਂ ਸੁਣੀਆਂ ਹੋਣਗੀਆਂ ਥੋੜੀਆਂ ਬਹੁਤੀਆਂ ਗੱਲਾਂ ਆਜ਼ਾਦੀ ਬਾਰੇ?
ਨਹੀਂ, ਬਾਰੇ ਬਾਰੇ ਨਹੀਂ ਸੁਣਿਆ ਮੈਂ ਤੁਹਾਨੂੰ ਕਹਿ ਦਈਏ।
ਜੀ।
ਨਹੀਂ ਨਾ, ਉਹ ਕਿਉਂ ਉਦੋਂ ਨਰਮ ਸੀ ਮੈਂ ਤੇ ਕੋਈ ਬਾਹਲੀ ਗੱਲ ਨਹੀਂ ਸੀ ਕਰਦੇ। ਉਹ ਮੁੰਡੇ ਢਿੱਲੇ ਰਹਿਣ ਲੱਗ ਗਏ, ਕਿਉਂ ਉੱਥੇ ਕੈਦ ਦੇ ਵਿੱਚ ਜਿਹੜਾ ਰਾ- ਰਾਸ਼ਨ ਪਾਣੀ ਸੀ, ਇਹਨਾਂ ਕਦਾ ਨਹੀਂ ਦੱਸਦੇ ਹੁੰਦੇ ਵੀ ਸਾਨੂੰ ਸੁੰਡੀਆਂ ਵਾਲੇ ਚੌਲ ਦਿੰਦੇ ਸੀ ਤੇ ਅਸੀਂ ਜਿਹੜਿਆਂ ਨੇ ਖਾ ਲਏ ਉਹ ਤਾਂ ਬਚ ਗਏ, ਜਿਹੜਿਆਂ ਨੇ ਕਿਰਕ ਕਰ ਗਏ ਉਹ ਮਰ ਗਏ।
ਹੂੰ
ਬਸ ਮੈਂ ਨਹੀਂ ਖਾਧਾ ਕੁਛ ਵਿੱਚ ਹੀ ਜਿਹੜਾ ਦੇ ਤੇ ਵੀ ਇਸ ਕਰਕੇ ਵੀ ਬਹੁਤ ਦੁੱਖ ਕੱਟੇ ਆ, ਪਰ ਸਾਡੀ ਗੌਰਮੈਂਟ ਨੇ ਸਾਡਾ ਕੋਈ ਸਾਥ ਨਹੀਂ ਦਿੱਤਾ ਸਾਨੂੰ ਕੋਈ ਸਜ਼ਾ। ਫਿਰ ਉਦੋਂ ਬਾਅਦ ਰੁਪਈਏ ਆਏ ਤੇਰਾਂ, ਤੇ ਤੇਰਾਂ ਤੋਂ ਬਾਅਦ ਜਦੋਂ ਘਰੇ ਬੈਠੇ ਨੂੰ ਡਾਕੀਆ ਦੇਣ ਆਇਆ ਤੇ ਉਹ ਕਹਿੰਦਾ ਵੀ ਸਾਡੀ ਗੌਰਮੈਂਟ ਨੇ ਸਾਨੂੰ ਹੁਣ ਆਜ਼ਾਦੀਆਂ ਨੂੰ ਚੇਤੇ ਕੀਤਾ।
ਹੂੰ ਹੂੰ
ਤੇ ਇਹਦੇ ਮੇਰਾ ਇੱਕ ਤਾਇਆ ਸੀਗਾ ਬਜ਼ੁਰਗ, ਉਹ ਕਹਿੰਦਾ ਕੀ ਤੇਰੀ ਗੌਰਮੈਂਟ ਨੇ ਦੇ ਦਿੱਤਾ ਤੇ ਘਰ ਛੱਡ ਕੇ ਇੰਨਾ ਚਿਰ ਕੱਟ ਕੇ ਜਿਹੜਾ ਆ ਗਿਆ, ਤੇਰਾਂ ਰੁਪਈਏ ਕੋਈ ਚੀਜ਼ ਆ?
ਤੇਰਾਂ ਰੁਪਏ ਕਿਹੜੇ ਸਾਲ ਆਏ ਸੀ?
ਉਹਦਾ ਜੀ ਬੜਾ ਟਾਈਮ ਬੜਾ ਹੋ ਗਿਆ ਉਸ ਟਾਈਮ ਨੂੰ, ਘੱਟੋ ਘੱਟ ਪੰਜਾਹ ਤੋਂ ਉੱਤੇ ਹੋ ਗਿਆ।
ਮਤਲਬ ਅੱਜ ਅੱਜ ਮਤਲਬ ਅ- ਦੇਸ਼ ਆਜ਼ਾਦ ਹੋਣ ਤੋਂ ਜਦੋਂ ਪਹਿਲੀ ਵਾਰ ਕੋਈ ਮਾਣ ਭੱਤਾ ਦਿੱਤਾ।
ਹਾਂ ਜਦੋਂ ਹਾਂ ਜਦੋਂ ਉਦੋਂ ਬਾਅਦ ਯਾਨੀ ਜਿਹੜਾ ਮੇਰਾ ਸੋਲਾਂ ਸਾਲਾਂ ਦਾ ਵਿਆਹ ਸੀ, ਮੇਰੇ ਉਦੋਂ ਦੋ ਕੁ ਸਾਲਾਂ ਬਾਅਦ ਕੁੜੀ ਹੋ ਗਈ ਸੀ, ਸਤਾਰਾਂ ਕੁ ਸਾਲਾਂ ਦਾ ਸੀ ਮੈਂ ਉਦੋਂ।
ਜੀ।
ਹੁਣ ਮੇਰੀ ਪਝੱਤਰ ਸਾਲ ਦੀ ਉਮਰ ਹੋਈ ਆ।
ਹੂੰ ਜੀ।
ਉਦੋਂ ਤੇਰਾਂ ਰੁਪਈਏ ਆਏ ਸੀ ਤੇ ਉਹ ਐ ਆਪੋ ਵਿੱਚ ਹੀ ਬੋਲਣ ਲੱਗ ਗਿਆ ਤਾਇਆ ਮੇਰਾ, ਤੂੰ ਕੱਟ ਕੇ ਨਜ਼ਰ ਆ ਗਿਆ, ਤੈਨੂੰ ਕੀ ਦੇਤਾ ਗੌਰਮੈਂਟ ਨੇ?
ਹੂੰ
ਉਹ ਕਹਿੰਦਾ ਤੈਨੂੰ ਕੀ ਪਤਾ ਭੋਲਿਆ, ਉਹ ਐਂ ਕਹਿੰਦਾ ਹੁੰਦਾ ਭੋਲਿਆ ਤੈਨੂੰ ਕੀ ਪਤਾ, ਇਹ ਤੇਰਾ ਆ ਗਏ ਪਤਾ ਨਹੀਂ ਕਿੱਥੇ ਜਾ ਕੇ ਖੜਨਾ। ਉਹਦੀ ਪੈਂਤੀ ਰੁਪਈਏ ਤਨਖਾਹ ਮੁੜ ਕੇ ਹੋ ਗਈ।
ਹੂੰ
ਪੈਂਤੀਆਂ ਤੋਂ ਬਾਅਦ ਉਹ ਮਰ ਗਿਆ। ਮਰੇ ਤੋਂ ਬਾਅਦ ਕਈ ਸਾਲ ਪੈਨਸ਼ਨ ਬੰਦ ਰਹੀ। ਉਦੋਂ ਬਾਅਦ ਫਿਰ ਕਿਰਪਾਲ ਸਿੰਘ ਆਸ ਨੇ ਤੇ ਰਿਸ਼ਤੇਦਾਰੀ ਸੀ, ਉਹਨੇ ਫਿਰ ਉਹ ਵੀ ਇਸ ਆਜ਼ਾਦੀ ਘੁਲਾਟੀਆਂ ਸੀਗਾ, ਉਹਨੇ ਫਿਰ ਮੇਰੀ ਮਾਤਾ ਦੀ ਪੈਨਸ਼ਨ ਲਵਾਈ। ਮੇਰੀ ਮਾਤਾ ਨੇ ਫਿਰ ਪੈਨਸ਼ਨ ਬਹੁਤ ਚੱਲੀ, ਸਾਨੂੰ ਪਿਛਲਾ ਜਿੰਨਾ ਤੇਰਾਂ ਦਾ ਬਕਾਇਆ ਮਿਲਿਆ ਉਹ ਵੀ ਮਿਲ ਗਿਆ। ਤੇ ਉਦੋਂ ਬਾਅਦ ਤੇਰਾਂ ਤੋਂ ਬਾਅਦ ਉਹ ਇੰਨਾ ਜਿਉਂਦੀ ਰਹੀ ਵਾਹਵਾ ਚਿਰ, ਫਿਰ ਤੇਰਾਂ ਹਜ਼ਾਰ ਰੁਪਈਆ ਹੋ ਗਿਆ।
ਹੂੰ
ਤੇਰਾਂ ਤੋਂ ਬਾਅਦ ਫਿਰ ਉਹ ਉਹਦੀ ਮੈਨੂੰ ਮੈਂ ਤਾਂ ਦਸ ਪੰਦਰਾਂ ਪੰਦਰਾਂ ਸਾਲ ਵੀ ਉਹਨੂੰ ਮਰੀ ਨੂੰ ਹੋ ਗਏ।
ਜੀ।
ਤੇ ਉਦੋਂ ਬਾਅਦ ਤਾਂ ਬਸ ਗੌਰਮੈਂਟ ਨੇ ਸਾਨੂੰ ਕੁਛ ਨਹੀਂ, ਆਹ ਹੁਣ ਸਾਨੂੰ ਪੰਜਾਂ ਚੌਂ ਸਾਲਾਂ ਦੇ ਆਹ ਸੱਦਣ ਲੱਗ ਗਏ ਇੱਥੇ।
ਜੀ। ਕੋਈ ਪਰਿਵਾਰਾਂ ਨੂੰ, ਜਿਵੇਂ ਤੁਸੀਂ ਛੋਟੀ ਉਮਰ ਦੇ ਸੀ, ਤੁਹਾਡੇ ਬਾਪੂ ਜੀ ਸੀਗੇ, ਉਹਨਾਂ ਨੇ ਕੁਰਬਾਨੀ ਕੀਤੀ, ਉਦੋਂ ਬਾਅਦ ਕੋਈ ਤੁਹਾਡੇ ਲਈ ਨੌਕਰੀ ਜਾਂ ਤੁਹਾਡੇ ਤੁਹਾਡੇ ਅੱਗੇ ਬੱਚਿਆਂ ਲਈ ਨੌਕਰੀ, ਕੋਈ ਕੋਈ ਪੜ੍ਹਾਈ ਦੇ ਵਿੱਚ ਸਹੂਲਤਾਂ?
ਤੇ ਹਾਂਜੀ, ਨਹੀਂ ਨਹੀਂ ਕੋਈ ਨਹੀਂ, ਨਹੀਂ ਕੋਈ ਨੌਕਰੀ ਬਾਰੇ ਨਹੀਂ, ਨਹੀਂ ਪੜ੍ਹਾਈ ਤੇ ਮੇਰੀ ਬੇਟੀ ਨੂੰ ਜ਼ਰੂਰ ਦਾਖਲਾ ਇੱਥੇ ਸਿੱਧਵਾਂ ਕਾਲਜ ਮਿਲ ਗਿਆ ਸੀ ਉਹਨਾਂ ਦਾ ਕਰਕੇ, ਤੇ ਹੋਰ ਸਾਨੂੰ ਕੋਈ ਨੌਕਰੀ ਦਾ ਨਾ ਕੋਈ ਹੋਰ ਕੋਈ ਸੱਦਾ ਪਤਾ ਨਹੀਂ, ਕੋਈ ਜਮੇ ਕਿਸੇ ਗੱਲ ਦਾ।
ਜਿਵੇਂ ਤੁਹਾਡੇ ਬਜ਼ੁਰਗਾਂ ਨੇ ਐਡੀ ਵੱਡੀ ਕੁਰਬਾਨੀ ਕੀਤੀ, ਅੱਜ ਦੇਸ਼ ਦੇਸ਼
ਹਾਂਜੀ ਹਾਂਜੀ ਹਾਂ, ਕੋਈ ਐ ਨਹੀਂ ਵੀ ਕਿਸੇ ਦਾ ਬੱਚਾ ਸਾਡਾ ਕੋਈ ਨੌਕਰੀ ਤੇ ਲਾ ਲਈਏ ਜਾਂ ਇੰਨਾ ਪੜ੍ਹਿਆ ਹੋਇਆ ਨਾ। ਅਸੀਂ ਟੈਟ ਮੁੰਡੇ ਦਾ ਮੇਰਾ ਪੋਤਾ, ਅਸੀਂ ਟੈਟ ਬਹੁਤ ਦਿੱਤੇ ਆ ਵੀ ਨਹੀਂ ਕੱਢਦੇ ਨਹੀਂ ਗੇ, ਟੈਟਾਂ ਜੋ ਵੀ ਪਾਸ ਹੁੰਦਾ ਰਿਹਾ, ਪਰ ਨਹੀਂ ਪੈਸੇ ਦਾ ਮਸਲਾ ਜਿਹੜਾ ਪੈਸੇ ਦੇ ਦਿੰਦਾ ਉਧਰ ਨੂੰ ਚੁੱਕ ਜਾਂਦੇ ਆ। ਅਸੀਂ ਪੈਸੇ ਦੇਣ ਵਾਲੇ ਹੈ ਨਹੀਂ।
ਜਿਹੋ ਜਿਹੋ ਜਿਹਾ ਬਾਪੂ ਜੀ ਹੁਣ ਸਿਸਟਮ ਚੱਲੀ ਜਾਂਦਾ ਸਰਕਾਰਾਂ ਦਾ, ਤੇ ਇੰਨੀ ਭ੍ਰਿਸ਼ਟਾਚਾਰੀ ਵੱਧ ਗਈ, ਰਿਸ਼ਵਤਖੋਰੀ ਵੱਧ ਗਈ, ਲੁੱਟਾਂ ਖੋਹਾਂ ਵੱਧ ਗਈਆਂ, ਤੁਹਾਡੇ ਪਰਿਵਾਰਾਂ ਨੇ ਦੇਸ਼ ਆਜ਼ਾਦ ਕਰਵਾਉਣ ਵਾਸਤੇ ਕੁਰਬਾਨੀਆਂ ਕੀਤੀਆਂ, ਤੇ ਅੱਜ ਆਜ਼ਾਦੀ ਦੇਖ ਕੇ ਕਿਵੇਂ ਲੱਗਦਾ?
ਹਾਂਜੀ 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 ਹਾਂਜੀ। ਆਜ਼ਾਦੀ ਦੇ ਤੇ ਜੀ ਜੇ ਨ- ਕਈ ਆ, ਜਦੋਂ ਜਦੋਂ ਸਾਡੇ ਪਰਿਵਾਰਾਂ ਨੂੰ ਕੁਛ ਨਹੀਂ ਮਿਲਿਆ ਵੀ ਲੋਕਾਂ ਵੀ ਫਿਰ ਸਾਡੇ ਨਾਲ ਹੀ ਆ, ਵੀ ਉਸੇ ਤਰ੍ਹਾਂ ਹੀ ਸਾਡੇ ਸਾਡੀ ਕੁਰਬਾਨੀ ਨੂੰ ਸਾਨੂੰ ਕੁਛ ਵੀ ਮਿਲੇ ਫਿਰ ਅਸੀਂ ਦੇਸ਼ ਨੂੰ ਚੰਗਾ ਕਹਾਂਗੇ।
ਹੂੰ ਹੂੰ
ਜਦੋਂ ਸਾਡੇ ਵਾਸਤੇ ਕੋਈ ਸਹੀ ਨਹੀਂਗਾ, ਸਾਡੇ ਵਾਸਤੇ ਤਾਂ ਉਸੇ ਤਰ੍ਹਾਂ ਹੀ ਤੇ ਦੇਸ਼ ਤੁਰਿਆ ਹੁੰਦਾ। ਜਿਵੇਂ ਸਾਡੇ ਡੈਡੀ ਨੇ ਕਿਹਾ ਸੀ ਵੀ ਤੈਨੂੰ ਭੋਲਿਆ ਕੀ ਪਤਾ ਇਹ ਗੱਲ ਦਾ ਬਈ ਤੇਰਾਂ ਰੁਪਈਏ ਆ ਗਏ, ਵੀ ਅੱਜ ਗੌਰਮੈਂਟ ਨੇ ਚੇਤੇ ਕਰਤਾ, ਕੀ ਪਤਾ ਕਿੱਥੇ ਜਾ ਕੇ ਖੜਨੇ ਆ।
ਜਿਵੇਂ ਹਾਂ ਹਾਂ ਹੂੰ
ਅੱਜ ਸਾਡੀ ਇੱਕ ਚਾਚੀ ਜਿਉਂਦੀ ਆ, ਉਹ ਅੱਜ ਪੈਂਤੀ ਹਜ਼ਾਰ ਰੁਪਇਆ ਲੈਂਦੀ ਲੈਂਦੀ ਹੈ, ਮੰਜੇ ਤੇ ਬੈਠੀ ਹੈ ਤੇ ਉਹਦੇ ਉਹਨੂੰ ਲਿਆਉਂਦੇ ਆ ਸਾਲ ਬਾਅਦ ਉਹ ਦਿਖਾ ਕੇ ਪੈਨਸ਼ਨ ਉਹਨਾਂ ਦੇ ਜਵਾਕ ਲਈ ਜਾਂਦੇ ਆ।
ਪੈਨਸ਼ਨ ਆਉਂਦੀ ਆ। ਹੂੰ ਹੂੰ ਜੀ।
ਹਜੇ ਜਿਉਂਦੀ ਬੈਠੀ ਹੈ, ਹੁਣ ਉਹ ਆ ਸਕਦੀ ਨਹੀਂ, ਉਹਦੇ ਦੋਹਤੇ ਆਉਂਦੇ ਹੁੰਦੇ ਆ ਇੱਥੇ।
ਜਿਵੇਂ ਆਮ ਅਸੀਂ ਗੱਲਾਂ ਕਰਦੇ ਹਾਂ ਲੋਕਾਂ ਨਾਲ, ਲੋਕ ਕਹਿ ਦਿੰਦੇ ਆ ਕਿ ਗੋਰੇ ਅੰਗਰੇਜ਼ਾਂ ਨੂੰ ਤਾਂ ਅਸੀਂ ਕੱਢਤਾ ਤੇ ਕਾਲੇ ਅੰਗਰੇਜ਼ਾਂ ਨੇ ਰੋਕ ਲੋ- ਦੇਸ਼ ਲੁੱਟ ਲਿਆ।
ਹਾਂਜੀ ਹਾਂਜੀ, ਉਹ ਕੱਢੇ ਉਹਨਾਂ ਨੇ ਇਸੇ ਕਰਕੇ। ਡੈਡੀ ਦੀ ਜਦੋਂ ਸਾਨੂੰ ਚਿੱਠੀਆਂ ਆਈਆਂ ਇੰਗਲੈਂਡ ਦੀਆਂ, ਡੈਡੀ ਕਹਿੰਦਾ ਵੀ ਅਸੀਂ ਨਹੀਂ ਜਾਣਾ, ਤੇ ਅਸੀਂ ਅੱਗੇ ਆਜ਼ਾਦ ਕਰਾਇਆ ਮੁਲਕ, ਅਸੀਂ ਗੋਰਿਆਂ ਦੇ ਭਾਂਡੇ ਕਿਉਂ ਮਾਂਜੀਏ।
ਹੂੰ ਹੂੰ ਹੂੰ
ਇੱਕ ਡੱਲੇ ਦਾ ਭਾਨੂੰ ਰਮਦਾਸ ਗਿਆ ਸੀ, ਉਹਨੇ ਬਹੁਤ ਜ਼ੋਰ ਡੈਡੀ ਨੂੰ ਜ਼ੋਰ ਲਾਇਆ ਉਹ ਚੱਲ ਤੂੰ ਚੱਲਦੇ ਆ ਤੇ ਕੋਈ ਗੱਲ ਨਹੀਂ ਗੀ, ਤੇ ਇਹ ਤਾਂ ਇਹੋ ਜਿਹੀਆਂ ਚੱਲੀ ਜਾਂਦੀਆਂ।
ਹੂੰ
ਉਹ ਉੱਠ ਗਿਆ, ਉਹਨਾਂ ਦਾ ਪਰਿਵਾਰ ਸਾਰਾ ਇੰਗਲੈਂਡ ਬੈਠਾ, ਅਸੀਂ ਉੱਥੇ ਦੇ ਉੱਥੇ ਬੈਠੇ ਹਾਂ। ਉਹ ਕਹਿੰਦਾ ਨਹੀਂ ਅਸੀਂ ਨਹੀਂ ਜਾਣਾਗਾ, ਸਾਨੂੰ ਆਪਦਾ ਦੇਸ਼ ਜੀ ਯਾਦ ਕਰਾਇਆ ਤੇ ਅਸੀਂ ਆਪਦੇ ਦੇਸ਼ 'ਚ ਹੀ ਰਹਿਣਾ।
ਹੂੰ ਹੂੰ
ਤੇ ਹੁਣ ਸਾਡੇ ਜਵਾਕ ਵੀ ਭੱਜੇ ਜਾਂਦੇ ਆ ਉਹਨਾਂ ਦੇ ਭਾਂਡੇ ਮਾਂਜਣ।
ਆ ਜਿਹੜੇ ਅੱਜ ਮਾਣ ਸਨਮਾਨ ਹੁੰਦੇ ਆ, ਖੁਸ਼ ਹੋ ਇਹਨਾਂ ਤੋਂ?
ਹਾਂਜੀ, ਖੁਸ਼ ਹਾਂ, ਪੂਰੇ ਖੁਸ਼ ਹਾਂ ਵੀ ਸਾਡੇ ਡੈਡੀ ਉਹਨਾਂ ਦੀ ਯਾਦ ਆ ਸਾਨੂੰ ਇਹ ਮਿਲੀ ਆ।
ਹੂੰ
ਉਹਨਾਂ ਨੇ ਕੀਤਾ ਤਾਂ ਸਾਨੂੰ ਗੌਰਮੈਂਟ ਨੇ ਚੇਤੇ ਕੀਤਾ, ਇੰਨਾ ਕੁ ਜ਼ਰੂਰ ਚੇਤੇ ਕਰ ਲੈਂਦੇ ਆ। ਹੋਰ ਸਾਡੇ ਵਾਸਤੇ ਐਂ ਨਹੀਂ ਵੀ ਤੁਹਾਡੇ ਪਰਿਵਾਰ ਨੂੰ ਕਿਸੇ ਨੇ ਅਸੀਂ ਨੌਕਰੀ ਦੇ ਦਈਏ ਜਾਂ ਕਿਸੇ ਪੁਲਿਸ 'ਚ ਰੱਖ ਲਈਏ ਜਾਂ ਕੋਈ ਫੌਜ 'ਚ ਰੱਖ ਲਈਏ, ਇਹ ਕੋਈ ਨਹੀਂ ਨਹੀਂ ਜਮਾਂ ਹੀ ਨਾ ਕੋਈ।
ਹੋਰ ਕੋਈ ਸਹੂਲਤ ਨਹੀਂ, ਬਸ ਇਕੱਲੀ ਬਸ ਆਹ ਪੰਦਰਾਂ ਅਗਸਤ ਨੂੰ ਲੋਹੜੀ ਦਿੰਦੇ ਆ।
ਹਾਂ, ਬਸ ਨਾ ਕੋਈ ਸਾਨੂੰ ਮੈਡੀਕਲ ਦਾ ਸਹੂਲਤ ਕੋਈ ਹੋਰ ਜਾਂ ਕਿਸੇ ਕਿਸੇ ਦੀ ਵੀ ਸਹੂਲਤ ਨਹੀਂ ਸਾਨੂੰ, ਬਸ ਇੰਨੀ ਸਹੂਲਤ ਹੈ।
ਹੂੰ ਧੰਨਵਾਦ ਬਾਪੂ ਜੀ।
ਚੰਗਾ ਜੀ।